ਨਾਲ ਮੈਂ ਕਹਿੰਦਾ ਲਗਜ਼ਰੀ ਸੂਟ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਪਿਆਰਾ ਪੀਸ ਕੱਢਿਆ ਭਾਜੀ, ਬਹੁਤ ਪਿਆਰਾ।
ਵੈਡਿੰਗ ਵਾਸਤੇ ਦੁਪੱਟਾ ਚੈੱਕ ਕਰੋ, ਲਗਜ਼ਰੀ ਚੀਜ਼ਾਂ ਲੈ ਕੇ ਆਏ ਭਾਜੀ, ਲਗਜ਼ਰੀ ਚੀਜ਼ਾਂ।
ਤੁਸੀਂ ਇਹ ਕਲਰ ਕੰਬੀਨੇਸ਼ਨ ਚੈੱਕ ਕਰੋ, ਕਲਰ ਕੰਬੀਨੇਸ਼ਨ ਜਿਹੜਾ ਅੱਜ ਕੱਲ ਕੁੜੀਆਂ ਸਾਡੀਆਂ ਮੰਗ ਰਹੀਆਂ। ਵਿਆਹਾਂ ਤੇ ਇਹੋ ਜਿਹੇ ਸੂਟ ਚੱਲਦੇ ਆ, ਵਿਆਹਾਂ ਤੇ ਇਹੋ ਜਿਹੇ ਲਗਜ਼ਰੀ ਪਿਆਰੇ ਪਿਆਰੇ ਦੁਪੱਟੇ ਚੱਲਦੇ ਆ। ਸੋ ਹੁਣ ਇਹੋ ਜਿਹੀਆਂ ਵਧੀਆ ਸੇਲ ਤੁਹਾਨੂੰ ਉਹ ਵੀ ਬੜੇ ਘੱਟ ਰੇਟਾਂ ਤੇ ਦੇਣੇ ਆ।
ਸੋ ਬਿਲਕੁਲ ਜੀ, ਚੈੱਕ ਕਰੋ, ਹੈਂਡ ਵਰਕ ਦਾ ਲਾਵਾ ਫੇਰੇ ਵਾਲਾ ਭਾਈ ਸਪੈਸ਼ਲ ਸੂਟ ਲੈ ਕੇ ਆਇਆ। ਹੈਂਡ ਵਰਕ ਦਾ ਕੰਮ ਹੈ, ਫੋਰ ਸਾਈਡ ਦੁਪੱਟਾ ਨਾਲ ਆ ਤੇ Branded ਹੀ ਮਾਲ ਆ। ਡੇਟ ਨੋਟ ਕਰ ਲਓ, 29 ਫਰਵਰੀ ਤੱਕ ਭਾਰੀ ਸੇਲ ਮੇਲਾ ਲੱਗਾ ਹੋਇਆ ਆ। ਭਾਜੀ, ਮੈਂ ਕਹਿੰਦਾ ਜੀ ਵੱਡੀ ਅਨਾਉਂਸਮੈਂਟ ਕਰਨ ਜਾ ਰਹੇ ਆ।
ਬਾਤ ਹੈ।
ਇਹਦੇ ਨਾਲ ਦੇ ਮੈਂ ਕਹਿੰਦਾ ਜੀ 11 ਸੂਟ 11 ਲੱਕੀ ਵਿਨਰਸ ਨੂੰ ਆ ਕੱਢ ਕੇ ਦਿਆਂਗੇ, ਜਿਹੜੀ ਸਾਡੀ ਵੀਡੀਓ ਕੱਲ ਆਏਗੀ। ਕੱਲ ਵੀ 7 ਵਜੇ ਲਾਈਵ ਆਏਗੀ ਤੇ ਇਹਦੇ ਨਾਲ ਦੇ 11 ਸੂਟ ਕਾਟਨ ਦੇ, ਗੰਗਾ ਬ੍ਰਾਂਡ ਦੇ ਸੂਟ, ਰਾਮਟੈਕਸ ਦੇ ਸੂਟ ਭਾਜੀ ਫ੍ਰੀ ਵੰਡ ਰਹੇ ਨੇ ਭੈਣ ਭਰਾਵਾਂ ਨੂੰ ਕੱਲ।
ਲਓ ਜੀ, ਵੀਡੀਓ Share.
ਵੀਡੀਓ ਕਰੀ ਚਲੋ share।
ਤੁਹਾਨੂੰ ਇਹ ਵਾਲੇ ਸੂਟ ਦਿਖਾ ਰਹੇ ਜੀ। ਆਹ ਸੂਟ ਜਿਹੜੇ ਤੁਹਾਨੂੰ ਤੁਹਾਡੇ ਘਰੇ ਆ ਬਿਲਕੁਲ ਫ੍ਰੀ ਪਹੁੰਚਾ ਰਹੇ ਆ। ਚੱਕੀ ਚਲੋ ਜੀ, ਆਹ ਸੂਟ ਦੇਖ ਲਓ। ਕਹਿੰਦੇ ਜਿੰਨਾ ਵੀਡੀਓ ਨੂੰ ਫੇਸਬੁੱਕ ਗਰੁੱਪਾਂ ਦੇ ਵਿੱਚ, ਜਿੰਨਾ ਚਿਰ ਵੀਡੀਓ ਨੂੰ ਤੁਸੀਂ WhatsApp ਗਰੁੱਪਾਂ 'ਚ ਪਾ ਰਹੇ ਹੋ, ਆਹ ਵਾਲੇ ਕਾਟਨ ਦੇ ਐਨੂੰ ਪਿਓਰ Branded ਸੂਟ ਤੁਹਾਨੂੰ ਬਿਲਕੁਲ ਫ੍ਰੀ ਦੇ ਦੇਣੇ ਆ। ਸੋ ਜੀ ਜਿਹੜੀ
ਸੋ ਨਾਲ ਹੀ ਚੈੱਕ ਕਰੀ ਚਲੋ ਭਾਜੀ, ਮੈਂ ਵੈਰਾਈਟੀ ਵਿਖਾ ਦਈਏ ਭੈਣ ਭਰਾਵਾਂ ਨੂੰ। ਡਿਜ਼ਾਈਨਰ ਦੁਪੱਟਾ ਔਰਗੈਂਜ਼ਾ ਦਾ ਸੂਟ ਜਿਹੜਾ 29 ਫਰਵਰੀ ਤੱਕ, 29 ਫਰਵਰੀ ਤੱਕ ਵੱਡਾ ਮੇਲਾ ਲਾ ਕੇ ਭੈਣ ਭਰਾਵਾਂ ਨੂੰ ਦਿੱਤਾ, ਜਿੱਥੇ ਲੱਗ ਰਿਹਾ ਵੈਡਿੰਗ ਮੇਲਾ ਸਿੱਧਾ ਫੈਕਟਰੀ 'ਚ। ਚੈੱਕ ਕਰੋ, ਸ਼ਿਮਰ ਦਾ ਸੂਟ, ਔਰਗੈਂਜ਼ਾ ਦਾ ਦੁਪੱਟਾ, ਹੈਂਡ ਵਰਕ ਦਾ ਕੰਮ।
ਹੁਣ
ਮਾਰਕੀਟ 'ਚ ਸੂਟ ਹੋਏਗਾ 20,000 ਦਾ, ਨਾਨਕ ਹੱਟ ਹੋਏਗਾ 70% ਡਿਸਕਾਊਂਟ ਤੇ।
ਲਓ ਜੀ, 70% ਡਿਸਕਾਊਂਟ, ਯਾਨੀ ਕਿ ਸਿੱਧਾ ਫੈਕਟਰੀ ਤੁਸੀਂ ਮੁੱਲ ਚੱਕਣਾ। ਹੁਣ ਕਿਤੇ ਦੁਕਾਨਾਂ 'ਚ ਘੁੰਮਣ ਦੀ ਲੋੜ ਨਹੀਂ। ਕਹਿੰਦੇ ਗੂਗਲ ਵਾਲੇ, ਇੰਸਟਾਗ੍ਰਾਮ ਵਾਲੇ ਸੂਟ ਤੁਹਾਨੂੰ ਹੁਣ ਨਾਨਕ ਫੈਕਟਰੀ ਵਾਲੇ ਦੇਣੇ ਆ।
ਸੋ ਚੈੱਕ ਕਰੋ ਭਾਜੀ, ਬਲੈਕ ਕਲਰ ਦਾ ਸੂਟ ਲੈ ਕੇ ਆਏ, 6500 ਰੁਪਏ ਵਾਲਾ ਸੂਟ ਹੈ। ਮਾਰਕੀਟ 'ਚ 6500, ਨਾਨਕ ਹੱਟ ਜੋ 2000 ਰੁਪਏ ਚ ਭਾਈ ਦਿਆਂਗਾ।
ਲਓ ਜੀ, 6500 ਵਾਲਾ ਸੂਟ ਕਹਿੰਦੇ ਅਸੀਂ ਤੁਹਾਨੂੰ 2000 ਚ ਦੇ ਦਾਂਗੇ, 70% ਡਿਸਕਾਊਂਟ ਨਾਲ। ਕਿੰਨਾ ਲੱਗਣਾ? 70% ਡਿਸਕਾਊਂਟ।
ਪੂਰਾ 70 70। ਚੈੱਕ ਕਰੋ ਦੁਪੱਟਾ ਭਾਜੀ, ਹੈਂਡ ਵਰਕ ਦਾ, ਚਮ ਚਮ ਕਰਦਾ ਦੁਪੱਟਾ, ਨਾਲ ਹੈਂਡ ਵਰਕ ਦਾ ਭਾਜੀ ਸੂਟ ਲੈ ਕੇ ਆਏ ਆ। ਲਾਈਵ ਐਂਡ ਤੱਕ ਜਰੂਰ ਦੇਖੀ ਚੱਲਣਾ, ਵੀਡੀਓ ਮੈਕਸਿਮਮ ਸ਼ੇਅਰ ਜਰੂਰ ਕਰੀ ਚੱਲਣਾ, ਕਿਉਂਕਿ ਇਸ ਵੀਡੀਓ ਵਿੱਚ ਵੀ ਆਪਾਂ ਭਾਜੀ ਪਿਛਲੀ ਵਾਰ ਕੱਢੀਆਂ ਦੋ ਅਨਾਰਕਲੀਆਂ, ਹੁਣ ਕੱਢਾਂਗੇ ਚਾਰ ਅਨਾਰਕਲੀਆਂ ਭੈਣ ਭਰਾਵਾਂ ਨੂੰ।
ਲਓ ਜੀ, ਵੱਡਾ ਧਮਾਕਾ, ਵੱਡੀ ਸੇਲ, ਵੱਡੀ ਸੇਲ। ਕਹਿੰਦੇ ਪਿਛਲੀ ਵਾਰ ਦੋ ਦਿੱਤੀਆਂ ਨੇ, ਇਸ ਵਾਰ ਤੁਹਾਨੂੰ ਅਸੀਂ ਚਾਰ ਅਨਾਰਕਲੀਆਂ ਦੇਣੀਆਂ। ਵੀਡੀਓ ਨੂੰ ਚੱਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਚੱਲੋ ਜੀ।
ਸੋ ਬਿਲਕੁਲ ਜੀ, ਸ਼ੇਅਰ ਕਰੀ ਚੱਲੋ, ਸ਼ੇਅਰ ਟੂ ਗਰੁੱਪ ਕਰੀ ਚੱਲੋ। ਮੈਂ ਕਹਿੰਦਾ ਜੀ, ਪਹਿਲੇ ਜਿਹੜੇ ਮੇਰੇ ਪੰਜ ਭੈਣ ਭਰਾ ਹੋਣਗੇ ਵਿਨਰ, ਉਹਨਾਂ ਨੂੰ ਭਾਜੀ ਚਾਰ ਅਨਾਰਕਲੀਆਂ ਤੇ ਹਰ ਇੱਕ ਭੈਣ ਭਰਾਵਾਂ ਨੂੰ ਫੁਲਕਾਰੀਆਂ ਵੀ ਦਿੱਤੀਆਂ ਸੀ ਪਿਛਲੀ ਵਾਰੀ, ਇਸ ਵਾਰ ਵੀ ਦਿਆਂਗੇ। ਤੇ ਨਾਲ ਆ ਸੂਟ ਚੈੱਕ ਕਰੋ, ਆ ਡਿਜ਼ਾਈਨਰ ਸੂਟ ਇਦਾਂ ਦੇ ਵੀ ਦੇਣ ਜਾ ਰਹੇ ਆ, ਆ ਹੈਂਡ ਵਰਕ ਵਾਲੇ ਭਾਜੀ ਸੂਟ ਦੇਣ ਜਾ ਰਹੇ ਆ, ਕਿਉਂਕਿ ਵੈਰਾਈਟੀਆਂ ਦੇਣੀਆਂ ਲਗਜ਼ਰੀ। ਦਿਨ ਰਹਿ ਗਏ ਨੇ 7, ਵੈਰਾਈਟੀ ਦਿਆਂਗੇ 70 70 ਗੁਣਾ ਡਿਸਕਾਊਂਟ ਤੇ।
ਲਓ ਜੀ।
ਹੈਂਡ ਵਰਕ ਦੇ ਦੁਪੱਟਿਆਂ ਦੇ ਨਾਲ ਭਾਜੀ ਮੇਲਾ ਲਾ ਦਿੱਤਾ ਆ।
ਤੁਸੀਂ ਆ ਪਹਿਲਾਂ ਸੂਟ ਦੀ ਕੁਆਲਿਟੀ ਦੇਖ ਲਓ, ਵੈਰਾਈਟੀ ਦੇਖ ਲਓ, ਉਹਦੇ ਉੱਤੇ ਕੀਤਾ ਹੋਇਆ ਵਰਕ ਦੇਖ ਲਓ। ਕਹਿੰਦੇ ਤੁਹਾਨੂੰ ਇਹਨਾਂ ਮਹਿੰਗਿਆਂ ਮਹਿੰਗਿਆਂ ਸੂਟਾਂ ਦੇ ਵਿੱਚ 70% ਡਿਸਕਾਊਂਟ ਦੇਣਾ। ਕਿੰਨਾ ਦੇਣਾ? 70% ਡਿਸਕਾਊਂਟ। ਹੁਣ ਤੁਸੀਂ ਦੁਕਾਨਾਂ ਤੇ ਨਹੀਂ ਜਾਣਾ, ਸਿੱਧਾ ਫੈਕਟਰੀ ਚ ਆਉਣਾ, ਤੁਹਾਨੂੰ ਰੇਟ ਮਿਲਣਾ ਸਿੱਧਾ ਫੈਕਟਰੀ ਵਾਲਾ। ਸੋ ਫੈਕਟਰੀ ਵਾਲੇ ਰੇਟ ਤੇ ਤੁਸੀਂ ਸੂਟ ਖਰੀਦਣੇ ਆ, ਕਿੱਥੇ ਪਹੁੰਚਣਾ, ਤੁਹਾਨੂੰ ਐਡਰੈਸ, ਫੋਨ ਨੰਬਰ ਦਿੱਤਾ ਹੋਇਆ।
ਚੈੱਕ ਕਰੋ।
ਇਹਨਾਂ ਸੂਟਾਂ ਨੂੰ ਹੁਣ ਜਿੱਤਣ ਦੇ ਲਈ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਫੇਸਬੁੱਕ ਗਰੁੱਪਾਂ ਦੇ ਵਿੱਚ, WhatsApp ਗਰੁੱਪਾਂ ਦੇ ਵਿੱਚ।
ਸੋ ਚੈੱਕ ਕਰੋ, ਅਗਰ ਤੁਹਾਡੇ ਘਰ 'ਚ ਵਿਆਹ ਹੈ, ਰਿਸ਼ਤੇਦਾਰਾਂ ਘਰੇ ਵਿਆਹ ਹੈ, ਜ਼ਰੂਰ ਆਇਓ ਨਾਨਕ ਘਰ ਜਲੰਧਰ। ਭਾਜੀ, ਇਹਦੇ ਨਾਲ ਦੇ ਸੂਟ ਲੈ ਕੇ ਆਏ ਆ ਤੁਹਾਡੇ ਵਾਸਤੇ।
ਕਿਆ ਬਾਤ ਹੈ।
ਹੈਂਡ ਵਰਕ ਦੇ ਦੁਪੱਟੇ ਲੈ ਕੇ ਆਏ ਆ ਤੁਹਾਡੇ ਵਾਸਤੇ। ਆ ਜੋ ਵੈਰਾਈਟੀਆਂ ਦਿਖਾ ਦਿਆਂਗੇ, ਅੱਖਾਂ ਖੋਲ ਦਿਆਂਗੇ ਭੈਣ ਭਰਾਵਾਂ ਦੀਆਂ। ਸੋ ਚੈੱਕ ਕਰੋ ਭਾਜੀ, ਹੈਂਡ ਵਰਕ ਦੇ ਦੁਪੱਟੇ ਦੇ ਨਾਲ ਸੂਟ ਲੈ ਕੇ ਆਏ ਆ। ਯੈਲੋ ਕਲਰ ਦਾ ਸੂਟ ਹੈ ਜੀ, ਫੋਰ ਸਾਈਡ ਦੁਪੱਟੇ ਦੇ ਨਾਲ। ਜਿਹੜਾ ਮਾਰਕੀਟ 'ਚ ਜਾਓਗੇ, ਕਿਸੇ ਨੇ ਦੇਣਾ 20,000, ਕਿਸੇ ਨੇ 25, ਕਿਸੇ ਨੇ 15। ਨਾਨਕ ਘਰ ਆ ਜਾਓ, ਬਾਜ਼ਾਰ ਚ ਹੋਰੀ ਲੁੱਟ ਕਰ ਦਿਆਂਗੇ ਬੰਦ ਤੇ 15-1500, 18-1800 ਰੁਪਈਆ ਰੇਂਜਾਂ 'ਚ ਭਾਜੀ ਇਹ ਵਾਲੇ ਸੂਟ ਦੇਣ ਜਾ ਰਹੇ। ਚੈੱਕ ਕਰੋ, ਸੂਟਾਂ ਦੀ ਕੁਆਲਿਟੀ ਚੈੱਕ ਕਰੋ, ਦੁਪੱਟੇ ਚੈੱਕ ਕਰੋ, ਹਰ ਇੱਕ ਆਈਟਮ 'ਚ ਮੈਂ ਕਹਿੰਦਾ ਭਾਜੀ ਵੱਡਾ ਵਾਅਦਾ ਕਰਨ ਜਾ ਰਿਹਾ ਜੀ।
ਕਿਆ ਬਾਤ ਹੈ। ਲਓ ਜੀ, ਤੁਸੀਂ ਸੂਟ ਦੇਖ ਲਓ, ਉਹਨਾਂ ਦੇ ਨਾਲ ਦਿੱਤੇ ਦੁਪੱਟੇ, ਉਹਦੇ ਉੱਤੇ ਕੀਤਾ ਹੋਇਆ ਵਰਕ, ਭਾਰੇ ਭਾਰੇ ਹੈਵੀ ਸੂਟ ਜਿਹੜੇ ਤੁਹਾਨੂੰ ਬਾਜ਼ਾਰਾਂ ਦੇ ਵਿੱਚੋਂ ਹਜ਼ਾਰਾਂ ਹਜ਼ਾਰਾਂ ਦੇ ਮਿਲਣੇ ਆ। ਹੁਣ ਇਹਨਾਂ ਤੁਸੀਂ ਵੱਡੀਆਂ ਲੁੱਟ ਖਸੁੱਟ ਤੋਂ ਬਚਣ ਦੇ ਲਈ ਕਿੱਥੇ ਪਹੁੰਚਣਾ, ਐਡਰੈਸ ਤੁਹਾਨੂੰ ਦਿੱਤਾ ਹੋਇਆ। ਲਓ ਜੀ, ਹੁਣ ਵੱਡੇ ਧਮਾਲਾ ਸੇਲ ਲੱਗੀਆਂ ਹੋਈਆਂ 29 ਫਰਵਰੀ, ਚੇਤੇ ਰੱਖੋ, 29 ਫਰਵਰੀ ਤੋਂ ਪਹਿਲਾਂ ਪਹਿਲਾਂ ਆਪਣੇ ਸੂਟ ਤੁਸੀਂ ਬੁੱਕ ਕਰਾ ਲਓ, ਕਿਉਂਕਿ ਇਹੋ ਜਿਹੇ ਰੇਟਾਂ ਦੇ ਸੂਟ ਬਚ ਨਹੀਂ ਨਿਕਲ ਜਾਂਦੇ ਆ।
ਚੈੱਕ ਕਰੋ, ਜਾਗੋ ਸਪੈਸ਼ਲ ਸੂਟ, ਫੋਰ ਸਾਈਡ ਦੁਪੱਟੇ, ਕੋਈ 1500, ਕੋਈ 1600। ਤੇ ਨਾਲ ਹੀ ਬਾਈ ਜੀ ਸਪੈਸ਼ਲ ਸੂਟ ਮੁੰਡਿਆਂ ਦੀ ਮੰਮੀ ਵਾਸਤੇ ਵੀ ਲੈ ਕੇ ਆਏ ਆ।
ਕਿਆ ਬਾਤ ਹੈ।
ਚੈੱਕ ਕਰੋ, ਪਿਸਤਾ ਕਲਰ ਦਾ ਹੈਂਡ ਵਰਕ ਦਾ ਸੂਟ ਹੈ। ਚਾਹੇ ਦਾਦੀ ਪਾ ਲੇ, ਭੂਆ ਪਾ ਲੇ, ਮਾਸੀ ਪਾ ਲੇ, ਹੈਂਡ ਵਰਕ ਦੇ ਦੁਪੱਟੇ। ਇਹ ਲਗਜ਼ਰੀ ਵੈਰਾਈਟੀਆਂ ਭਾਜੀ ਜਿਹੜੀਆਂ ਸਿਰਫ ਨਾਨਕ ਘਰ ਜਲੰਧਰ ਮਿਲਣਗੀਆਂ। ਓਪਨ ਚੈਲੰਜ ਦੇ ਨਾਲ ਭਾਜੀ, ਮਾਲ ਵੀ ਨਹੀਂ ਕਿਤੋਂ ਮਿਲਣਗੇ ਇਹਦੇ ਨਾਲ ਦੇ, ਵੈਰਾਈਟੀਆਂ ਨਹੀਂ ਮਿਲਣਗੀਆਂ ਕਿਤੋਂ ਇਹਦੇ ਨਾਲ ਦੀਆਂ, ਡਿਜ਼ਾਈਨਿੰਗ ਨਹੀਂ ਮਿਲੇਗੀ ਇਹਦੇ ਨਾਲ ਦੀ। ਚੈੱਕ ਕਰੋ।
ਆ ਇੱਥੇ ਕੀਤਾ ਹੋਇਆ ਆ ਡਿਜ਼ਾਈਨ ਪਹਿਲਾਂ ਜਿਹੜੇ ਮੋਤੀ ਜਿਹੇ ਲੱਗੇ, ਦੇਖੋ ਕਿੰਨੇ ਪਿਆਰੇ ਲੱਗਦੇ, ਕਿੰਨੇ ਸੋਹਣੇ ਲੱਗਦੇ। ਹੁਣ ਜਦੋਂ ਇਹ ਵਾਲਾ ਸੂਟ ਤੁਸੀਂ ਪਾ ਕੇ ਜਾਣਾ ਨਾ ਵਿਆਹ ਦੇ, ਤੇ ਨਾਲ ਦੇ ਤੁਹਾਨੂੰ ਆਪਣੀਆਂ ਚਾਚੀ ਤਾਈਆਂ ਜਿੰਨੀਆਂ ਤੁਹਾਡੀਆਂ ਹੈਗੀਆਂ ਦੀਦੀ, ਉਹਨਾਂ ਸਾਰਾ ਪੁੱਛਿਆ ਸੂਟ ਕਿੱਥੋਂ ਲੈ ਕੇ ਆਈ ਆ, ਆਹ ਦੁਪੱਟਾ ਕਿੱਥੋਂ ਲੈ ਲਿਆ? ਫਿਰ ਤੁਸੀਂ ਆਪ ਹੀ ਕਹਿਣਾ ਅਸੀਂ ਤਾਂ ਉਹਨਾਂ ਕੋਲੋਂ ਲੈ ਕੇ ਆਏ ਆ। ਵੀਡੀਓ ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਨੂੰ ਵੀ ਮਿਲ ਜੂ ਇਹ ਵੀਡੀਓ। ਲਓ ਜੀ, ਅੱਗੇ ਹੁਣ ਸੂਟ ਕੱਢੇ ਆ।
ਚੈੱਕ ਕਰੋ, ਮੈਂ ਕਹਿੰਦਾ ਜੀ ਸੂਟ ਦੇਣੇ ਭੂਆ ਨੂੰ ਤਾਂ ਵੀ ਆ ਜਾਓ, ਮਾਸੀ ਨੂੰ ਗਿਫਟ ਦੇਣਾ, ਚਾਚੀਆਂ, ਤਾਈਆਂ, ਮਾਮੀਆਂ, ਹਰ ਇੱਕ ਭੈਣ ਨੂੰ ਸੂਟ ਦੇ ਦਿਓ ਗਿਫਟ, ਕਿਉਂਕਿ ਨਾਨਕ ਘਰ ਜਲੰਧਰ ਨੇ 29 ਫਰਵਰੀ ਤੱਕ ਬਾਈ ਜੀ ਵੱਡੀ ਸੇਲ ਲਾ ਦਿੱਤੀ ਹੈ, ਅਨਾਉਂਸਮੈਂਟ ਕਰ ਦਿੱਤੀ ਹੈ। ਸ਼ੇਅਰਿੰਗ ਕਰੀ ਚਲੋ ਵੀਡੀਓ, ਮੈਕਸਿਮਮ ਸ਼ੇਅਰ to group ਕਰੀ ਚਲੋ। ਕੱਲ 7 ਵਜੇ ਲਾਈਵ ਹੋ ਕੇ ਲੱਕੀ ਡਰਾ ਕੱਢੇ ਜਾਣਗੇ, ਤੁਹਾਡੇ ਸਾਰਿਆਂ ਤੋਂ ਹੀ ਕੱਢੇ ਜਾਣਗੇ। ਮੈਂ ਕਹਿੰਦਾ ਬਿਲਕੁਲ ਟਰਾਂਸਪੇਰੈਂਟ ਤਰੀਕੇ ਦੇ ਨਾਲ ਤੁਹਾਨੂੰ ਆਈਡੀ ਵਿਖਾ ਕੇ ਜਿਨ੍ਹਾਂ ਦੀ ਮੈਕਸਿਮਮ ਸ਼ੇਅਰਿੰਗ ਹੋਏਗੀ। ਤੇ ਆਹ ਦੁਪੱਟੇ ਚੈੱਕ ਕਰੋ, ਫੋਰ ਸਾਈਡ ਦੇ ਨਾਲ ਬਾਹਾਂ ਕੱਢੀਆਂ, ਹੈਵੀ ਦੁਪੱਟੇ, ਹੈਂਡ ਵਰਕ ਦੇ ਡਿਜ਼ਾਈਨਰ ਸੂਟਾਂ ਦਾ ਮੇਲਾ ਭਾਜੀ।
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਡਿਜ਼ਾਈਨਰ Branded ਤੇ ਟ੍ਰੈਂਡਿੰਗ ਸੂਟਾਂ ਦੀ ਵੱਡੀ ਸੇਲ ਲੱਗੀ ਹੋਈ ਆ। ਇਸ ਸੇਲ ਦਾ ਤੁਸੀਂ ਫਾਇਦਾ ਚੱਕਣਾ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਆਹ ਵਾਲੇ ਪਿਓਰ ਕੋਟਨ ਦੇ ਸੂਟ ਆ ਦੇਖ ਲਓ, ਇੱਕ ਵਾਰੀ ਦਿਖਾ ਰਹੇ ਹੋ। ਆ ਪਿਓਰ ਕੋਟਨ ਦੇ ਸੂਟ ਤੁਹਾਨੂੰ ਬਿਲਕੁਲ ਫ੍ਰੀ ਦੇ ਦੇਣੇ ਆ, ਬਿਲਕੁਲ ਫ੍ਰੀ ਤੁਹਾਨੂੰ ਪਹੁੰਚਾ ਦੇਣੇ ਆ। ਤੁਸੀਂ ਵੱਧ ਤੋਂ ਵੱਧ ਫੇਸਬੁੱਕ ਗਰੁੱਪਾਂ ਦੇ ਵਿੱਚ, ਵੱਧ ਤੋਂ ਵੱਧ WhatsApp ਗਰੁੱਪਾਂ ਦੇ ਵਿੱਚ ਵੀਡੀਓ ਕਰ ਦਿਓ ਸ਼ੇਅਰ, ਤੁਹਾਨੂੰ ਵੱਡੇ ਤੋਹਫੇ ਮਿਲ ਜਾਣੇ ਆ ਜੀ।
ਸੋ ਬਿਲਕੁਲ ਜੀ, ਜੇ ਭੈਣ ਕਹਿੰਦੀ ਮੈਂ ਗੰਗਾ ਦੇ ਸੂਟ ਲੈਣੇ ਨੇ ਭਾਜੀ, ਉਹ ਵੀ ਅਵੇਲੇਬਲ ਆ। ਕੋਈ ਭੈਣ ਕਹਿੰਦੀ ਮੈਂ ਪਿਓਰ ਦੁਪੱਟੇ ਵਾਲੇ ਲੈਣੇ ਨੇ, ਉਹ ਵੀ ਅਵੇਲੇਬਲ ਆ।
ਆਹਾ,
ਪੈਸਾ ਕੋਈ ਨਹੀਂ ਦੇਣਾ, ਫ੍ਰੀ ਵੰਡੇ ਲੱਗੇ ਭਾਜੀ, ਫ੍ਰੀ।
ਆ ਲਓ ਜੀ, ਆਹ ਵਾਲੇ ਸੂਟਾਂ ਦਾ ਰੇਟ ਹੀ ਦੱਸਣਾ ਹੀ ਨਹੀਂ। ਕਹਿੰਦੇ ਆਹ ਵਾਲੇ ਸੂਟ ਤਾਂ ਤੁਸੀਂ ਕਾਟਨ ਵਾਲੇ ਫ੍ਰੀ ਚੱਕ ਲਓ, ਫ੍ਰੀ।
ਆ ਚੈੱਕ ਕਰੋ ਭਾਜੀ, ਪੰਡਾਂ ਦੇ ਪੰਡ ਏਦਾਂ ਹੀ ਕੱਢ ਕੱਢ ਭੈਣਾਂ ਨੂੰ ਦੇ ਦੇਣੇ, ਏਦਾਂ ਹੀ ਕੱਢ ਕੱਢ।
ਲੈ ਲਓ ਜੀ, ਲੈ ਲਓ, ਲੈ ਲਓ, ਚੱਕ ਲਓ ਜੀ, ਚੱਕ ਲਓ।
ਲੈ ਜਾਓ ਜਿੰਨੇ ਚਾਹੀਦੇ ਲੈ ਜਾਓ, ਚੱਕ ਲਓ, ਕਿਉਂਕਿ ਮੇਲਾ ਲਾਤਾ ਨਾਨਕ ਹੱਟ ਜਲੰਧਰ ਨੇ, ਭਾਰੀ ਸੇਲ ਮੇਲਾ।
ਲਓ ਜੀ,
ਆ ਕੋਟਨ ਦੇ ਸੂਟ ਚੱਕ ਲਓ, ਪੰਡਾਂ ਦੀਆਂ ਪੰਡਾਂ ਆ ਗਈਆਂ, ਸਟਾਕ ਆ ਚੁੱਕਾ ਟਰੱਕਾਂ ਦੇ ਟਰੱਕ ਭਰ ਭਰ ਕੇ। 29 ਫਰਵਰੀ ਤੱਕ ਭਾਰੀ ਸੇਲ ਮੇਲਾ ਜਾਂ ਲੈ ਲਓ, ਆ ਜਿੰਨੇ ਮਰਜ਼ੀ ਲੈ ਲਓ, ਗਿਣਤੀ ਨਹੀਂ ਕਰ ਹੋਣੀ। ਆ ਕੋਈ 1000 ਦਾ ਦਿਆਂਗੇ, ਕੋਈ 800 ਦਾ, ਕੋਈ 1200 ਦਾ, ਕੋਈ 1500 ਰੁਪਏ ਦਾ ਕੋਡੀਆਂ ਦੇ ਭਾਅ ਕੱਪੜਾ ਦਿਆਂਗੇ ਤੇ ਇਹਦੇ ਨਸੇ ਘੱਟ, ਕੁਆਲਿਟੀ ਵਧੀਆ ਰਹਿਣੀ ਤੇ ਨਾਨਕ ਹੱਟ ਬਾਜੀ ਆਉਣਾ ਪੈਣਾ ਭੈਣ ਭਰਾਵਾਂ ਨੂੰ।
ਲਓ ਜੀ, ਕਹਿੰਦੇ ਪੈਸੇ ਘੱਟ ਕੁਆਲਿਟੀ ਵਧੀਆ, ਨਾਨਕ ਹੱਟ ਪਹੁੰਚਣ ਦੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।